ਸਤਿ ਸ਼੍ਰੀ ਅਕਾਲ, ਸਕਾਈ ਨਿਊਜ਼ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਨਸਾਨੀਅਤ ਅੱਜ ਵੀ ਜਿਉਂਦੀ ਹੈ, ਜਿਸ ਦੀ ਮਿਸਾਲ ਭਵਾਨੀਗੜ੍ਹ ਦੇ ਰਾਮਗੜ੍ਹ ਦੇ ਇੱਕ ਬਜ਼ੁਰਗ ਨੂੰ ਵੇਖ ਕੇ ਨਜ਼ਰ ਆਉਂਦੀ ਹੈ, ਜਿੱਥੋਂ ਦੇ ਬਜ਼ੁਰਗ ਦੀਆਂ ਕਈ ਬੱਕਰੀਆਂ ਕਣਕ ਨੂੰ ਅੱਗ ਲੱਗਣ ਦੇ ਕਾਰਨ ਵਿੱਚ ਹੀ ਸੜ ਕੇ ਸੁਆਹ ਹੋ ਗਈਆਂ ਤੇ ਇੱਕ ਗਰੀਬ ਵਿਅਕਤੀ ਦੇ ਉੱਤੇ ਭਾਰੀ ਮਾਰ ਪੈ ਗਈ, ਜਿਸ ਦੀ ਫਿਰ ਮਦਦ ਸਿੱਖ ਗਲੋਬਲ ਫਾਊਂਡੇਸ਼ਨ ਦੇ ਵੱਲੋਂ ਕੀਤੀ ਗਈ, ਜਿਨ੍ਹਾਂ ਦੇ ਵੱਲੋਂ ਉਸ ਬਜ਼ੁਰਗ ਦੀ ਮਦਦ ਦੇ ਲਈ ਕੁਝ ਬੱਕਰੀਆਂ ਲਿਆਂਦੀਆਂ ਗਈਆਂ ਤੇ ਉਸ ਨੂੰ ਦਿੱਤੀਆਂ ਗਈਆਂ ਤੇ ਉਸ ਨੂੰ ਕਿਹਾ ਗਿਆ ਕਿ ਅਸੀਂ ਤੁਹਾਡਾ ਸਹਾਰਾ ਨੇ। ਤੇ ਇਹ ਸਭ ਨੂੰ ਵੇਖ ਕੇ ਨਜ਼ਰ ਆਉਂਦਾ ਹੈ ਕਿ ਇਨਸਾਨੀਅਤ ਅੱਜ ਵੀ ਜਿਉਂਦੀ ਹੈ, ਕਿਉਂਕਿ ਇੱਕ ਗਰੀਬ ਬਜ਼ੁਰਗ ਦੇ ਉੱਤੇ ਜਿਸ ਦਾ ਸਹਾਰਾ ਹੀ ਉਹ ਬੱਕਰੀਆਂ ਸਨ, ਜੋ ਕਣਕ ਦੀ ਨਾੜ ਨੂੰ ਜਦੋਂ ਅੱਗ ਲੱਗਦੀ ਹੈ ਉਸ ਦੇ ਵਿੱਚ ਸੜ ਕੇ ਸੁਆਹ ਹੋ ਗਈਆਂ ਸਨ। ਉਸ ਤੋਂ ਬਾਅਦ ਉਸ ਦਾ ਰਿਹਾ ਹੀ ਕੁਝ ਨਹੀਂ ਸੀ ਤੇ ਉਸ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ। ਉਸ ਦੀ ਜਿਹੜੀ ਫਾਈਨੈਂਸ਼ੀਅਲ ਮਦਦ ਹੈ ਫਿਰ ਉਹ ਸਿੱਖ ਫਾਊਂਡੇਸ਼ਨ ਦੇ ਵੱਲੋਂ ਕੀਤੀ ਗਈ ਤੇ ਉਹਨਾਂ ਦਾ ਸਹਾਰਾ ਬਣਿਆ ਗਿਆ ਤੇ ਬਜ਼ੁਰਗ ਨੂੰ ਆਸ਼ਵਾਸਨ ਦਵਾਤਾ ਕਿ ਪੈਚ ਤੇ ਬਜ਼ੁਰਗ ਨੂੰ ਭਰੋਸਾ ਦਵਾਇਆ ਗਿਆ ਕਿ ਅਸੀਂ ਉਹਨਾਂ ਦੇ ਨਾਲ ਆ ਤੇ ਉਹਨਾਂ ਨੂੰ ਬੱਕਰੀਆਂ ਲਿਆ ਕੇ ਦਿੱਤੀਆਂ ਗਈਆਂ, ਪੰਦਰਾਂ ਦੇ ਕਰੀਬ ਇਹ ਬੱਕਰੀਆਂ ਲਿਆ ਕੇ ਦਿੱਤੀ ਗਈਆਂ ਤੇ ਉਹਨਾਂ ਨੂੰ ਕਿਹਾ ਗਿਆ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਵੀ ਲੋੜ ਹੋਵੇਗੀ ਤਾਂ ਉਹ ਵੀ ਮਦਦ ਦੇ ਤੌਰ ਤੇ ਕੀਤੀ ਜਾਵੇਗੀ ਤੇ ਉਹਨਾਂ ਦਾ ਜਿਹੜਾ ਰੁਜ਼ਗਾਰ ਚਲਾ ਗਿਆ ਉਹ ਮੁੜ ਤੋਂ ਹੁਣ ਉਹਨਾਂ ਦੇ ਹੱਥਾਂ ਦੇ ਵਿੱਚ ਆ ਗਿਆ। ਹਾਲਾਂਕਿ ਬਜ਼ੁਰਗ ਦੇ ਵੱਲੋਂ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ, ਪਰੰਤੂ ਜਦੋਂ ਬਜ਼ੁਰਗ ਦੇ ਉੱਤੇ ਇਹ ਪਹਾੜ ਟੁੱਟਿਆ ਸੀ, ਇਹ ਦੁੱਖ ਡਿੱਗੇ ਸਨ ਤਾਂ ਉਸ ਦਾ ਰੋ ਰੋ ਬੁਰਾ ਹਾਲ ਸੀ ਤੇ ਉਸ ਦੇ ਵੱਲੋਂ ਇੱਕ ਹੀ ਪੁਕਾਰ ਲਗਾਈ ਜਾ ਰਹੀ ਸੀ ਕਿ ਮੇਰਾ ਸਹਾਰਾ, ਮੇਰਾ ਅੰਨ, ਮੇਰੇ ਰੁਜ਼ਗਾਰ ਤੇ ਮੇਰਾ ਜੋ ਕੁਝ ਵੀ ਸੀ ਉਹ ਬੱਕਰੀਆਂ ਹੀ ਸਨ, ਕਿਉਂਕਿ ਉਹਨਾਂ ਨੂੰ ਹੀ ਚਰਾ ਕੇ ਮੈਂ ਕੁਝ ਹਾਸਲ ਕਰਦਾ ਸਾਂ, ਪਰ ਉਹ ਸਭ ਕੁਝ ਹੀ ਚਲਾ ਗਿਆ ਤੇ ਹੁਣ ਮੇਰੀ ਜ਼ਿੰਦਗੀ 'ਚ ਰਿਹਾ ਹੀ ਕੁਝ ਨਹੀਂ। ਜਿਸ ਤੋਂ ਬਾਅਦ ਉਸ ਦੀ ਜਿਹੜੀ ਮਦਦ ਹੈ ਸਿੱਖ ਫਾਊਂਡੇਸ਼ਨ ਦੇ ਵੱਲੋਂ ਕੀਤੀ ਗਈ ਤੇ ਉਹਨਾਂ ਦਾ ਸਹਾਰਾ ਬਣਾਇਆ ਗਿਆ ਤੇ ਉਹਨਾਂ ਦੇ ਵੱਲੋਂ ਭਰੋਸਾ ਦਵਾਇਆ ਗਿਆ ਕਿ ਜੇਕਰ ਕਦੇ ਫਾਈਨੈਂਸ਼ੀਅਲ ਮਦਦ ਦੀ ਲੋੜ ਹੋਵੇਗੀ ਜ਼ਰੂਰ ਕਰਨਗੇ, ਪਰੰਤੂ ਉਹਨਾਂ ਨੂੰ ਆਪਣੀ ਕਿਰਤ ਕਰਨੀ ਚਾਹੀਦੀ ਹੈ। ਜਿਸ ਤਰ੍ਹਾਂ ਉਹ ਕਿਰਤ ਦੇ ਵਿੱਚ ਵਿਸ਼ਵਾਸ ਰੱਖਦੇ ਸਨ ਤੇ ਉਹ ਕਿਰਤ ਦੇ ਹੀ ਆਦੀ ਬਣੇ ਹੋਏ ਸਨ ਤੇ ਉਸੇ ਕਿਰਤ ਦੇ ਉੱਤੇ ਉਹ ਨਿਰਭਰ ਸਨ ਤੇ ਉਹਨਾਂ ਦੀ ਉਸ ਕਿਰਤ ਨੂੰ ਲਗਾਤਾਰ ਜਾਰੀ ਰੱਖਣ ਦੇ ਲਈ ਉਹਨਾਂ ਦੀ ਮਦਦ ਕੀਤੀ ਗਈ ਹੈ। ਇੱਕ ਪਾਸੇ ਸਿੱਖ ਫਾਊਂਡੇਸ਼ਨ ਦੇ ਵੱਲੋਂ ਇਸ ਮਦਦ ਨੂੰ ਲੈ ਕੇ ਵੀ ਗੱਲ ਆਖੀ ਗਈ ਹੈ ਤੇ ਦੂਜੇ ਪਾਸੇ ਬਜ਼ੁਰਗ ਦੇ ਵੱਲੋਂ ਧੰਨਵਾਦ ਕੀਤਾ ਜਾ ਰਿਹਾ, ਧਰਤੀ ਨੂੰ ਨਮਸਕਾਰਿਆ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਮੇਰੀ ਜਿਹੜੀ ਉੱਜੜ ਗਈ ਦੁਨੀਆ ਸੀ ਉਹ ਹੁਣ ਮੁੜ ਵਾਪਸ ਆ ਗਈ ਹੈ।
ਅਮਰਪ੍ਰੀਤ ਸਿੰਘ, ਅਸੀਂ ਪਟਿਆਲੇ ਤੋਂ ਗਲੋਬਲ ਸਿੱਖ ਸੰਸਥਾ, ਜਿਹੜੀ ਕਿ ਇਨਸਾਨੀਅਤ ਦੇ ਲਈ ਲੋਕਾਂ ਦੇ ਨਾਲ ਜਿੱਥੇ ਭੀੜ ਬਣਦੀ ਆ ਉੱਥੇ ਜਾ ਕੇ ਖੜਦੀ ਆ। ਸੋ ਹੁਣੇ ਹੁਣੇ ਇਹ ਹੋਂਦ ਦੇ ਵਿੱਚ ਘਰ ਸੰਸਥਾ ਆਈ ਹੈ। ਸੋ ਕੱਲ੍ਹ ਹੀ ਸੋਸ਼ਲ ਮੀਡੀਆ ਦੇ ਜ਼ਰੀਏ ਸਾਨੂੰ ਜਦੋਂ ਪਤਾ ਲੱਗਿਆ ਕਿ ਇੱਕ ਪਰਿਵਾਰ ਜਿਹੜਾ ਕਿ ਭਵਾਨੀਗੜ੍ਹ ਦੇ ਪਿੰਡ ਦੇ ਵਿੱਚ ਘਰ ਆਪਣਾ ਬੱਕਰੀਆਂ ਦਾ ਜਿਹੜਾ ਪਾਲਦੇ ਸੀਗੇ, ਉਹਨਾਂ ਦੀਆਂ ਚਾਲੀ ਦੇ ਕਰੀਬ ਬੱਕਰੀਆਂ ਉਹਨਾਂ ਦੇ ਨੁਕਸਾਨੀਆਂ ਗਈਆਂ। ਅੱਗ ਲੱਗਣ ਕਰਕੇ, ਕੁਦਰਤੀ ਆਫਤ ਆਉਣ ਕਰਕੇ ਇਹਨਾਂ ਦੀਆਂ ਜਿਹੜੀਆਂ ਨੁਕਸਾਨ ਹੈ ਜਿਹੜਾ ਉਹ ਬਹੁਤ ਵੱਡੀ ਮਾਤਰਾ ਦੇ ਵਿੱਚ ਘਰ ਹੋਇਆ। ਸੋ ਜਦੋਂ ਸਾਨੂੰ ਪਤਾ ਲੱਗਿਆ, ਸਾਡੀ ਕੋਸ਼ਿਸ਼ ਸੀ ਕਿ ਕਿਉਂਕਿ ਅਕਸਰ ਕੀ ਹੁੰਦਾ ਕਿ ਲੋਕੀ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੰਦੇ ਆ, ਕਮੈਂਟ ਕਰ ਦਿੰਦੇ ਆ, ਦੁੱਖ ਜ਼ਾਹਿਰ ਕਰ ਦਿੰਦੇ ਆ। ਮੈਨੂੰ ਬਾਪੂ ਜੀ ਦੀ ਰੋਂਦੇ ਹੋਏ ਦੀ ਵੀਡੀਓ ਜਦੋਂ ਦੇਖੀ ਤਾਂ ਮੈਂ ਆਪਣੀ ਟੀਮ ਦੇ ਨਾਲ ਗੱਲਬਾਤ ਕੀਤੀ, ਤਾਂ ਸੰਸਥਾ ਨਵੀਂ ਹੋਣ ਕਰਕੇ ਸਾਡੇ ਕੋਲੇ ਡੋਨੇਸ਼ਨਸ ਦਾ ਬਜਟ ਵੀ ਇੰਨਾ ਵੱਡਾ ਨਹੀਂ ਸੀਗਾ ਕਿ ਅਸੀਂ ਇਹਨਾਂ ਦੀ ਪੂਰੀ ਭਰਪਾਈ ਕਰ ਸਕੀਏ। ਫਿਰ ਅਸੀਂ ਆਪਣੇ ਦਾਨੀ ਸੱਜਣਾ ਨੂੰ ਕਾਲ ਕੀਤਾ ਤਾਂ ਉਹਨਾਂ ਵਿੱਚੋਂ ਇੱਕ ਦਾਨੀ ਸੱਜਣ ਨੇ, ਗੁਰਿੰਦਰ ਭੱਟੀ ਜੀ ਨੇ, ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਤੇ ਉਸ ਸਹਿਯੋਗ ਦੇ ਨਾਲ ਅੱਜ ਅਸੀਂ ਇਹਨਾਂ ਕੋਲੇ ਬਾਰਾਂ ਬੱਕਰੀਆਂ ਤੇ ਦੋ ਬੱਚੇ ਉਹਨਾਂ ਦੇ, ਟੋਟਲ ਚੌਦਾਂ ਨਗ ਇਹਨਾਂ ਦੇ ਕੋਲੇ ਅੱਜ ਇਹਨਾਂ ਨੂੰ ਸੌਂਪਣ ਆਏ ਹਾਂ, ਤਾਂ ਜੋ ਜਿਹੜੀ ਜਦੋਂ ਜਿਸ ਦਾ ਜੋ ਨੁਕਸਾਨ ਹੋਇਆ ਹੁੰਦਾ, ਉਸ ਨੁਕਸਾਨ ਦੀ ਘੜੀ ਦੇ ਵਿਚਕਾਰ ਪੈਸੇ ਦੇ ਨਾਲੋਂ ਜ਼ਿਆਦਾ ਜ਼ਰੂਰੀ ਹੈ ਕਿ ਉਹੀ ਚੀਜ਼ ਉਹਨਾਂ ਨੂੰ ਮਿਲ ਜਾਵੇ। ਸੋ ਅੱਜ ਬਾਪੂ ਜੀ ਦਾ ਜਿਵੇਂ ਕੁੰਡਾ ਖੜਕਾਇਆ ਔਰ ਬਾਪੂ ਜੀ ਦੇ ਨਾਲ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੇ ਬੱਚੇ ਫਿਰ ਦੁਬਾਰਾ ਵਾਪਸ ਆ ਗਏ। ਇਹਨਾਂ ਦੇ ਪਰਿਵਾਰ ਨੇ, ਬਾਪੂ ਜੀ ਨੇ ਦੱਸਿਆ ਕਿ ਸਾਰਾ ਕੁਝ ਹੀ ਡਿਪੈਂਡੈਂਟ ਜਿਹੜਾ ਸੀਗਾ ਉਹ ਇਹਨਾਂ ਦਾ ਰੁਜ਼ਗਾਰ ਹੀ ਇਹੀ ਸੀ। ਸੋ ਜਦੋਂ ਕਿਸੇ ਦਾ ਰੁਜ਼ਗਾਰ ਰਾਤੋਂ ਰਾਤ ਹੀ ਮਤਲਬ ਬਿਲਕੁਲ ਜ਼ੀਰੋ ਹੋ ਜਾਵੇ ਔਰ ਗਰਾਊਂਡ ਤੇ ਆ ਜਾਏ, ਔਰ ਮੈਨੂੰ ਇਹਨਾਂ ਦੇ ਪਰਿਵਾਰ ਦੇ ਬੱਚੇ ਦੱਸ ਰਹੇ ਸੀ ਕਿ ਸਾਨੂੰ ਐਂ ਡਰ ਲੱਗ ਰਿਹਾ ਸੀ ਕਿ ਬਾਪੂ ਜੀ ਆਪਣੇ ਆਪ ਨੂੰ ਨਾ ਕੁਝ ਕਰ ਲੈਣ, ਕਿਉਂਕਿ ਇਹਨਾਂ ਦੇ ਬੱਚਿਆਂ ਵਾਂਗੂ ਸੀ, ਇਹ ਰਾਤ ਵੀ ਉੱਥੇ ਸੌਂਦੇ ਸੀ, ਬੱਕਰੀਆਂ ਦੇ ਨਾਲ ਸੌਂਦੇ ਸੀ। ਸੋ ਇਹ ਇਹੀ ਇੱਕ ਕਾਰਨ ਹੁੰਦਾ ਹੈ ਕਿ ਬੰਦੇ ਗਲਤ ਸਟੈਪ ਵੀ ਚੱਕ ਜਾਂਦੇ ਨੇ ਜਦੋਂ ਕੋਈ ਨੁਕਸਾਨ ਹੁੰਦਾ। ਤਾਂ ਇਹੋ ਜਿਹੀ ਸੰਸਥਾਵਾਂ ਨੂੰ ਚਾਹੀਦਾ, ਇਹੋ ਜਿਹੇ ਦਾਨੀ ਸੱਜਣਾ ਨੂੰ ਚਾਹੀਦਾ ਕਿ ਇੱਕਦਮ ਜਦੋਂ ਇਹੋ ਜਿਹਾ ਕੋਈ ਕਿਸੇ ਨੂੰ ਖਬਰ ਮਿਲਦੀ ਹੈ ਤਾਂ ਉਹਨਾਂ ਦੀ ਸਾਰ ਲਈ ਜਾਵੇ, ਉਹਨਾਂ ਦੀ ਬਾਂਹ ਪਕੜੀ ਜਾਵੇ ਔਰ ਇਹੋ ਜਿਹੀ ਸਪੋਰਟ ਕੀਤੀ ਜਾਵੇ ਕਿ ਉਹਨਾਂ ਦੇ ਚਿਹਰੇ ਤੇ ਖੁਸ਼ੀ ਅੱਜ ਦੇਖ ਕੇ, ਬਾਪੂ ਜੀ ਦੀ ਖੁਸ਼ੀ, ਇਹ ਸਾਨੂੰ ਐਂ ਲੱਗ ਰਿਹਾ ਕਿ ਕੱਲ ਪਰਸੋਂ ਜੋ ਵੀ ਇਹਨਾਂ ਦਾ ਨੁਕਸਾਨ ਹੋਇਆ ਕਿ ਇਹਨਾਂ ਦਾ ਅੱਧਾ ਦੁੱਖ ਵੰਡਿਆ ਗਿਆ।